ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ 'ਚ ਇੱਕ ਐਰ ਸ਼ਹਿਰ ਤਾਜੀ ਸੂਈ ਦਿਖਾਵਾਂਗੇ ਤੇ ਇੱਕ ਗੱਬਣ HF, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਐਡਰੈਸ ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ ਜੀ, ਨਾਮ ਬਹਾਦਰ ਸਿੰਘ ਜੀ।
ਮੋਬਾਈਲ ਨੰਬਰ ਜੀ ਆਪਣਾ।
9914810197 ਜੀ, 98787 32010 ਜੀ।
ਠੀਕ ਹੈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਆਪਣਾ ਵਪਾਰ ਦਾ ਕੰਮ ਹੈ ਜੀ?
ਵਪਾਰ ਦਾ ਕੰਮ ਬਾਈ ਜੀ।
ਠੀਕ ਹੈ, ਗਾਵਾਂ ਮੱਝਾਂ ਹਰ ਵਕਤ ਰੂਟੀਨ 'ਚ ਹੁੰਦੇ ਰਹਿੰਦੇ?
ਗਾਵਾਂ ਮੱਝਾਂ ਹਰ ਵਕਤ ਹੁੰਦੀਆਂ ਨੇ ਜੀ ਆਪਣੇ ਕੋਲੇ।
ਠੀਕ ਹੈ, ਜਿਹੜੀ ਆਪਾਂ ਐਰ ਸ਼ਹਿਰ ਵੈੜ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂਈ ਹੈ ਇਹ?
ਹਾਂਜੀ ਹਾਂਜੀ ਬਾਈ ਜੀ। ਇਹ ਦੂਜਾ ਸੂਆ ਸੂਈ ਆ ਬਾਈ ਜੀ।
ਦੂਜਾ ਸੂਆ ਤੇ ਜੇਰ ਜਰੂ ਡਨ?
ਜੇ ਜੂ ਡਾਨਾ ਬਾਈ ਜੀ, ਰਾਤ ਇਹ 2 ਵਜੇ ਦੀ ਸੂਈ ਆ ਜੀ। ਜੇ ਰੋਹ ਪਈ ਆ ਬੱਠਲ ਜੀ, ਠੰਡੀ ਸੀਲ ਆ ਜੀ।
ਠੀਕ ਹੈ, ਜੇਰ ਇਹਦੀ ਆ ਪਈ ਆ।
ਹਾਂਜੀ ਹਾਂ, ਬੌਲਾ ਕੱਢਿਆ ਹੋਇਆ ਬਾਈ 4 4.5 ਕਿਲੋ ਜੀ ਇਹਦਾ ਹੁਣ ਇਸ ਟਾਈਮ।
ਠੀਕ ਹੈ, ਬੱਚਾ ਇਹਨੇ ਕੀ ਪਤਾ?
ਬੱਚਾ ਬੱਸਾ ਜੀ ਬਾਈ ਇਹਦੇ ਪਿੱਛੇ।
ਠੀਕ ਹੈ, ਬੱਚਾ ਆ ਗਿਆ, ਸੂਆ ਸੂਈ ਆ ਦੂਜਾ।
ਦੂਜਾ ਸੂਆ ਬਾਈ ਜੀ ਰੀਜਨਲ।
ਠੀਕ ਹੈ, ਪਹਿਲੇ ਸੂਏ ਮਾਲਕ ਨੇ ਆਪਾਂ ਨੂੰ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਇਹਦਾ ਬਾਈ 24-25 ਲੀਟਰ ਦੁੱਧ ਕੱਢਿਆ ਬਾਈ ਜੀ ਪਹਿਲੇ ਸੂਏ। ਠੰਡੀ ਸੀਲ ਲੈਣੀ ਆ ਬਾਈ ਜੀ, ਚਾਹੇ ਜਵਾਕ ਚੋਈ ਜਾਣ ਜੀ, ਕੋਈ ਦਿੱਕਤ ਹੀ ਨਹੀਂ।
ਠੀਕ ਹੈ, ਪਲੂਣ ਦਾ 24 ਕਿਲੋ ਦੁੱਧ ਇਹਦਾ ਦਿੱਤਾ ਹੋਇਆ।
ਹਾਂਜੀ ਹਾਂ।
ਐਤਕੀ ਅੰਦਾਜ਼ਾ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹ?
ਅੰਦਾਜ਼ਾ ਬਾਈ 30 ਕਿਲੋ ਦੁੱਧ ਮੰਨ ਕੇ ਲੈ ਲਈ, ਜਿਹੜੇ ਹਿਸਾਬ ਨਾਲ ਹੁਣ ਮੌਸਮ ਆਈ, ਠੰਡ ਵਾਲਾ ਮੌਸਮ ਆ ਜੀ।
ਤੇ ਬਾਕੀ ਭਾਊ ਵੀ ਫੈਟ ਵਾਲਾ ਹਨਾ?
ਫੈਟ ਵਾਲਾ ਪਾਊਗਾ ਬਾਈ ਜੀ।
ਠੀਕ ਹੈ, ਕਹਿਣ ਦਾ ਭਾਵ 27 28 ਦਾ ਨਾਰਮਲ ਚੱਲਣ ਵਾਲੀ ਹੈਗੀ।
ਨਾਰਮਲੀ ਗੱਲ ਆ ਜੀ, ਨਾਰਮਲੀ ਸੇਵਾ ਤੇ ਦੇਣਾ ਜੀ ਇਹਨੇ।
ਤੇ ਚੋਣ ਚਵਾ ਕਿਵੇਂ ਧਾਰਾ ਧੂਰਾ?
ਬਹੁਤ ਚੰਗਾ ਬਾਈ ਜੀ, ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਚਵਾਈ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਮੋਟਾ ਚੋਣਾ, ਸਾਫ ਸੁਥਰਾ। ਚਵਾਈ ਦੇਖ ਸਕਦੇ ਹੋ ਪੂਰੀ ਇੱਕ ਨੰਬਰ ਦੀ, ਮੋਟਾ ਮੋਟਾ।
ਡੰਡੇ ਵਾਲੀ ਚੁਆਈ ਆ ਬਾਈ ਜੀ, ਚਾਹੇ ਜਵਾਕ ਚੋਈ ਜਾਵੇ ਜੀ, ਠੰਡੀ ਸੀਲ ਆ ਜੀ।
ਠੀਕ ਹੈ, ਕੋਈ ਭੂਰ ਸਰਲਾ ਨਹੀਂ ਹਨਾ?
ਹਾਂਜੀ ਹਾਂਜੀ, ਕੋਈ ਭੂਰ ਸਰਲਾ ਨਹੀਂ।
ਠੀਕ ਹੈ, ਤੇ ਬੱਚਾ ਆ ਗਿਆ ਮਗਰ ਇਹਦੇ ਮੇਲ ਕਾਫ।
ਬੱਸਾ ਜੀ।
ਤੇ ਥਣ ਦੇਖੋ ਜਮਾ, ਕਿਆ ਬਾਤ ਆ, ਮੋਟਾ ਮੋਟਾ ਥਣ ਜਮਾ ਤੇ ਸਾਫ ਸੁਥਰਾ ਜਮਾ, ਕਿਸੇ ਪਾਸੇ ਹੱਥ ਧਰਾਣੀ ਜਮਾ। ਉਹ ਚਵਾਈ ਦੇਖੋ ਕਿਆ ਬਾਤ ਆ, ਮਗਲੇ ਥਾਂ ਚ ਮਾਰੀ ਵੀ ਧਾਰਾਂ ਜੀ। ਸੋ ਚਵਾਈ ਦੇਖੋ ਜਮਾ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣਾ। ਤੋਰੀ ਵੀਰੇ ਬਾਹਰ ਨੂੰ ਇਹਨੂੰ। ਸੋ ਕਹਿੰਦਾ ਬਾਬਾ 28 30 ਕਿਲੋ ਦੀ ਮਾਲਕਣ ਹੈਗੀ ਆ ਤੇ ਲੇਵਾ ਅੱਗੇ ਪਿੱਛੇ ਦਾ ਜਮਾ ਫਿਟਨੈਸ ਵਾਲਾ ਤੇ ਦੂਜਾ ਸੂਆ ਜੈਨੂਅਨ ਸੂਈ ਸਵਾਈ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਮੂੰਹ ਮੱਥਾ ਸੋਹਣਾ, ਫੇਸ ਬਿਊਟੀ ਵਗੈਰਾ ਦੇਖ ਸਕਦੇ ਬੈਠ ਦੀ, ਸੋਹਣੀ ਸਾਫ ਸੁਥਰੀ, ਪੂਰੀ ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਤੇ ਹੱਥੀ।
ਲੰਬਾਈ ਬਹੁਤ ਆ ਬਾਈ, ਦੇਖੋ ਢਿੱਲੋਂ ਇਹਦੀ।
ਠੀਕ ਹੈ, ਪੂਰੀ ਬੇਲ ਚ ਆ ਗਈ ਜਮਾ ਹਨਾ?
ਹਾਂਜੀ ਹਾਂ।
ਠੀਕ ਹੈ, ਤੇ ਥਣ ਹੱਥੀ ਚਵਾਈ ਲੈ, ਚਾਹੇ ਬੰਦਾ ਮਸ਼ੀਨੀ ਚਵਾਈ ਕਰ ਲੇ, ਦੋਨੇ ਟਾਈਪ ਦਾ ਥਣ ਲੱਗਿਆ ਵਾ।
ਜਾਨ ਇੱਧਰ। ਹਾਂਜੀ ਹਾਂ।
ਤੇ ਰੇਟ ਵੀਰੇ ਕੀ ਰਹੂਗਾ ਇਹਦਾ?
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ ਜੀ, ਜਾਇਜ਼ ਰੇਟ ਰਹੂਗਾ ਜੀ, ਲੈਣ ਦੇਣ ਵਾਲੀ ਬਸ।
ਚੀਜ਼ ਦੇ ਹਿਸਾਬ ਨਾਲ ਹੋਊਗਾ ਜਮਾ।
ਹਾਂਜੀ ਹਾਂਜੀ ਹਾਂਜੀ।
ਸੋ ਰੇਟ ਜਮਾ ਚੀਜ਼ ਦੇ ਅਕੋਰਡਿੰਗ ਹੋਊਗਾ, ਜੈਨੂਅਨ ਰੇਟ ਹੋਊਗਾ। ਦੂਜਾ ਸੂਆ ਸੂਈ ਸਵਾਈ, ਬੱਚਾ ਪਿੱਛੇ ਆ ਗਿਆ ਮੇਲ ਕਾਫ ਤੇ ਜੇਰ ਵਗੈਰਾ ਜਮਾ ਓਕੇ ਕੰਮ। ਧਾਰਾ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ। ਤੇ ਬਾਕੀ ਆਪਾਂ ਗੱਲ ਕਰੀਏ ਐਰ ਸ਼ਹਿਰ ਦੀ, ਇਹ ਮੰਨ ਕੇ ਚਲੋ HF ਨਾਲੋਂ ਇੱਕ ਅੱਧਾ ਪੁਆਇੰਟ।
ਫੇਸ ਕੁਆਲਿਟੀ ਦੇਖੋ ਬਾਈ, ਜਮਾ ਇੱਕ ਦੀ ਇੱਕ ਨੰਬਰ ਆ ਜੀ, ਦੇਖੋ।
ਠੀਕ ਹੈ, ਫੇਸ ਬਿਊਟੀ ਚੰਗੀ ਆ।
ਲੈਂਥ ਦੇਖੋ ਬਾਈ ਕਿੰਨੀ ਲੰਬੀ ਆ ਜੀ।
ਠੀਕ ਹੈ, ਬਾਕੀ ਇਹਦੀ ਆਪਾਂ ਮੰਨ ਕੇ ਚੱਲੇ ਫੈਟ ਥੋੜੀ ਗਾਹਾਂ ਰਹਿੰਦੀ ਆ ਬੜੀ ਜਨ।
ਫੈਟ ਇਹਦੀ 5 ਤੋਂ ਪਲੱਸ ਹੀ ਆਉਣੀ ਆ ਬਾਈ ਜੀ।
ਠੀਕ ਹੈ, ਸੋ ਦੇਖੋ ਬੈਠ ਸੋਹਣੀ, ਕਿਆ ਪਤਾ ਨਖਰਾ ਨੁਖਰਾ ਬੜਾ, ਘੋੜੀ ਵਰਗੀ ਬੱਚੀ ਆ ਜਮਾ, ਨਵੇਂ ਹਾਣ ਦੇ ਵਿੱਚ ਆ ਜਮਾ। ਬੱਚਾ ਆ ਗਿਆ ਪਿੱਛੇ ਮੇਲ ਕਾਫ ਤੇ ਲੇਵਾ ਦੇਖੋ ਨੇੜ ਤੋਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਰੇਟ ਵੀਰ ਕਹਿੰਦਾ ਜੈਨੂਨ ਕਰਾਂਗੇ ਜਮਾ। ਦੂਜਾ ਸੂਆ ਸੂਈ ਸਵਾਈ, ਪਿੰਡ ਧੌਲਾ ਵੀਰਾਂ ਦਾ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਨਾੜਾ ਵਗੈਰਾ ਦੇਖੋ ਥੱਲੇ, ਮਿਲਕ ਵੇਨਸ ਵਗੈਰਾ ਚਾਰੇ ਪਾਸੇ ਬੁੰਦੀ ਪਈ ਆ, ਹੱਥੀ ਚਵਾਈ ਵਾਲਾ ਥਣ ਹੈਗਾ ਤੇ ਮੋਟਾ ਮੋਟਾ ਚੋਣਾ ਜਮਾ। ਸੋ ਦੇਖੋ ਕਿਆ ਬਾਤ ਆ, ਕਿਸੇ ਪਾਸੇ ਬੱਚੀ ਹੱਥ ਧਰਾਣੀ ਤੇ ਪਤਲੀ ਚਮੜੀ ਜਾਏਗੀ ਜਮਾ ਹਨਾ, ਦੁੱਧ ਵਾਲਾ ਪੀਸ ਆ ਜਮਾ।
ਹਾਂਜੀ ਹਾਂਜੀ ਬਾਈ, ਸਾਰੀ ਗੋਲ ਮਟੋਲ ਪਈ ਆ ਜੀ, ਜਾਨ ਸੀ ਇਹਦੀ।
ਠੀਕ ਆ, ਕੱਚਾ ਨਾੜੂਆ ਨਾਲ ਆ ਜਮਾ। ਸੋ ਦੇਖੋ ਤੋਰਾ ਵਗੈਰਾ ਪੂਰੀ ਸਾਫ ਸੁਥਰੀ ਨਵੇਂ ਹਾਣ ਦੇ ਵਿੱਚ ਵੱਛੀ ਆ ਗਈ।
ਹਾਂਜੀ ਹਾਂਜੀ।
ਦੂਜੇ ਨੰਬਰ ਤੇ ਆਪਾਂ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਪਹਿਲਾ ਸੂਆ ਬੱਛੀ ਸੂੰਦੀ ਆ ਬਾਈ ਜੀ, ਚੌਗੀ ਆ ਮੂੰਹੋਂ ਜੀ ਇਹ।
ਠੀਕ ਹੈ, ਕਿ ਮੂੰਹੋਂ ਚੌਗੀ, ਪਹਿਲਾ ਸੂਆ, ਕਿੰਨੇ ਦਿਨ ਬਾਕੀ?
ਹਾਂਜੀ ਹਾਂਜੀ। ਹਜੇ ਤੇ ਐ ਮੰਨ ਕੇ ਚਲੋ ਜੀ 12 ਤੋਂ 13 ਦਿਨ ਬਾਕੀ ਆ ਜੀ। ਠੰਡੀ ਸੀਲ ਬਹੁਤ ਆ ਜੀ ਬਹਿੜ ਜੀ।
12, ਠੀਕ ਹੈ, 12 13 ਦਿਨ ਬਾਕੀ।
ਹਾਂ, ਤਾਂ ਡਰਦੀ ਜੀ। ਹਾਂ ਹਾਂਜੀ ਹਾਂਜੀ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਦਾ ਬਾਈ ਜੀ 22 ਤੋਂ 25 ਕਿਲੋ ਮੰਨ ਕੇ ਚੱਲੇ ਜੀ ਦੁੱਧ ਦਾ, ਚੰਗੀ ਸੇਵਾ ਵਾਲਾ ਬੰਦਾ ਜੀ। ਜਿਹੜੇ ਹਿਸਾਬ ਨਾਲ ਪਹਿਲਾ ਸੂਆ ਜੀ, ਐ ਮੰਨ ਕੇ ਦੇਖੋ ਸਟ੍ਰੈਚ ਆਰਡਰ ਦੀ ਆ ਜੀ, ਹਜੇ 12 13 ਦਿਨ ਸੂੰਦੀ ਨਹੀਂ ਜੀ, ਲੱਫ ਲੱਫ ਕੇ ਸੂ ਜੀ।
ਠੀਕ ਹੈ, ਠੀਕ ਹੈ। ਫੇਸ ਕੁਆਲਿਟੀ ਵਗੈਰਾ ਦੇਖੋ ਵੱਛੀ ਦੀ, ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂੰਦੀ ਪਈ ਆ, ਹਾਲੇ 11 12 ਦਿਨ ਬਾਕੀ ਪਿਆ ਸੂਣ ਦੇ ਵਿੱਚ ਇਹਦੇ। ਤੇ ਬਾਕੀ ਕੱਦ ਕਾਠ ਦੀ ਗੱਲ ਕਰੀਏ ਤੇ ਥੱਲੋਂ ਹਵਾਨਾ ਦੇਖੋ, ਥਣ ਸੋਹਣਾ ਮੁੱਠੀ ਵਾਲਾ, ਹਾਥੀ ਚਵਾਈ ਵਾਲਾ ਥਣ ਲੱਗਿਆ ਹੈਗਾ। ਤੇ ਵੀਰੇ ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕੋਈ?
ਨਹੀਂ, ਉਹ ਨਹੀਂ ਬਾਈ ਜੀ, ਆਪਾਂ ਸੀਮਨ ਵਗੈਰਾ ਕਨਫਰਮ ਜੀ, ਕੋਈ ਚੀਜ਼ ਇਸ ਚੱਕਰ 'ਚ ਤਾਂ ਆਪਾਂ ਪੈਣੀ ਨਹੀਂ ਜੀ।
ਠੀਕ ਹੈ, ਐਵੇਂ ਆਪਾਂ ਠੀਕ ਹੈ ਵਪਾਰ ਦਾ ਕੰਮ ਆ, ਗਾਹਾਂ ਤੋਂ ਆਈ ਵੀ ਆ ਹਨਾ।
ਆਪਣਾ ਸੇਲ ਪਰਚੇਜ ਦਾ ਕੰਮ ਆ ਜੀ। ਹਾਂਜੀ ਹਾਂਜੀ। ਆ ਗਾਹਾਂ ਤੋਂ ਆਈ ਪਈ ਹੈ ਜੀ। ਕੀ
ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਕਹਿੰਦਾ ਆਪਾਂ ਪਹਿਲੇ ਸੂਏ 25 26 ਕਿਲੋ ਦੁੱਧ,
ਬੈਠਾ ਕਿਹੜਾ ਜਾਣਾ ਜੀ, ਬੈਠ ਤੋਂ ਇੰਨਾ ਲਾਉਣਾ ਬਾਈ ਜੀ ਇਹਨੇ।
ਪਹਿਲੇ ਸੂਏ 25 26 ਕਿਲੋ ਪਾ ਦੂ।
ਹਾਂਜੀ, ਆਰਾਮ ਦੇ ਨਾਲ ਜੀ। 34 ਕਿਲੋ ਦੁੱਧ ਕੱਢਿਆ ਪਿਆ ਜੀ ਇਹਦੀ ਮਾਂ ਦਾ।
ਠੀਕ ਹੈ, ਤੇ ਨੰਬਰ ਬੋਲ ਦਿਓ ਆਪਣਾ।
ਹਾਂਜੀ ਹਾਂਜੀ। ਨੰਬਰ ਬਾਈ 9878732010 ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।